ਇਸ ਪ੍ਰੈਸ ਕਾਨਫਰੰਸ ਦੇ ਵਿੱਚ Improvement Trust Nawanshahr ਤੋਂ ਈਓ ਸਾਹਿਬ ਪਰਮਿੰਦਰ ਸਿੰਘ ਜੀ ਮੇਰੇ ਨਾਲ ਬੈਠੇ ਨੇ, ਨਗਰ ਸੁਧਾਰ ਟਰੱਸਟ Nawanshahr ਦੇ ਅਕਾਊਂਟੈਂਟ ਸਾਹਿਬ ਅਵਤਾਰ ਸਿੰਘ ਜੀ, ਜਿਹੜੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਹਿੱਸਾ ਲੈ ਰਹੇ ਨੇ। ਅੱਜ ਦੀ ਪ੍ਰੈਸ ਕਾਨਫਰੰਸ ਬਹੁਤ ਹੀ ਮਹੱਤਵਪੂਰਨ ਆ, ਬਹੁਤ ਹੀ ਜ਼ਰੂਰੀ ਆ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਏਜੰਡਾ ਜਿਹੜਾ, ਉਹ ਤੁਸੀਂ ਸੁਣ ਕੇ ਔਰ ਸਾਰੇ ਇਸ ਵੀਡੀਓ ਨੂੰ ਦੇਖ ਕੇ ਬੜੇ ਹੈਰਾਨ ਹੋਵੋਗੇ ਕਿ ਮੈਂ ਦੱਸਣਾ ਚਾਹੁੰਦਾ ਜੀ ਕਿ ਪਿਛਲੀ 15 ਅਕਤੂਬਰ ਨੂੰ, 15 ਅਕਤੂਬਰ ਨੂੰ Improvement Trust ਦੀ ਜਿਹੜੀ ਰਾਜੀਵ ਗਾਂਧੀ ਨਗਰ ਨਾਂ ਦੀ ਪ੍ਰਾਪਰਟੀ ਆ ਸਾਡੇ ਕੋਲ, ਜਿਹੜੀ ਸਕੀਮ ਆ, ਉਹਦੀ ਡਿਵੈਲਪਮੈਂਟ ਲਈ ਸਾਡੇ ਮਾਣਯੋਗ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਣਯੋਗ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਟਰੱਸਟ ਨੂੰ 1.5 ਕਰੋੜ ਰੁਪਈਆ ਉਸ ਸਕੀਮ ਨੂੰ ਡਿਵੈਲਪ ਕਰਨ ਦੇ ਲਈ ਸਾਨੂੰ ਦਿੱਤਾ ਗਿਆ। ਸੋ ਪਿਛਲੇ ਲੰਮੇ ਸਮੇਂ ਤੋਂ, 5-6 ਮਹੀਨੇ ਤੋਂ ਲਗਾਤਾਰ ਅਸੀਂ ਸਰਕਾਰ ਨੂੰ ਵੀ ਲਿਖ ਰਹੇ ਸੀ ਕਿ ਸਾਡੀ ਜਿਹੜੀ ਸਕੀਮ ਆ, ਇੱਕੋ ਇੱਕ ਨਗਰ ਸੁਧਾਰ ਟਰੱਸਟ ਦੀ ਜਿਹੜੀ ਸਕੀਮ ਆ, ਸੋ ਉਹਦੀ ਡਿਵੈਲਪਮੈਂਟ ਲਈ ਸਰਕਾਰ ਨੇ ਜੇ ਦਾਸ ਨੂੰ ਚੇਅਰਮੈਨ ਲਾਇਆ ਤੇ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੈਂ Nawanshahr ਵਾਸੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਵਾਂ, ਕੁਛ ਕਰਕੇ ਜਾਵਾਂ। ਸੋ ਪਿਛਲੇ 2 ਸਾਲਾਂ ਤੋਂ, ਜਦੋਂ ਤੋਂ ਮੈਂ ਚੇਅਰਮੈਨ ਲੱਗਿਆ, ਮੈਂ ਬੜੀ ਜੱਦੋ-ਜਹਿਦ ਕੀਤੀ। ਪੁਰਾਣਾ ਟਰੱਸਟ ਨੂੰ ਬੜਾ ਉਲਝਾਇਆ ਹੋਇਆ ਸੀ, ਬਹੁਤ ਸਾਰੇ ਪੁਰਾਣੇ ਕੇਸਾਂ 'ਚ, ਕੋਰਟ ਦੇ ਕੇਸਾਂ 'ਚ ਬਹੁਤ ਸਾਰੇ ਪੈਸੇ ਦੇਣਦਾਰੀਆਂ ਸੀ। ਅਸੀਂ ਉਹ ਸਾਰਾ ਕੁਝ ਕਲੀਅਰ ਕਰਕੇ, ਸਾਰਾ ਕੁਝ ਨਿਬੇੜ ਕੇ ਅੱਜ ਟਰੱਸਟ ਨੂੰ ਉਸ ਪਾਏਦਾਨ ਤੇ ਲਿਆ ਕੇ ਖੜ੍ਹਾ ਕਰ ਦਿੱਤਾ, ਜਿੱਥੇ ਹੁਣ ਅਸੀਂ ਇਸ ਸਕੀਮ ਨੂੰ ਡਿਵੈਲਪ ਕਰਕੇ ਉੱਥੇ ਲੋਕਾਂ ਨੂੰ SCO ਦੇ ਸਕਦੇ ਹਾਂ। ਕਿਉਂਕਿ ਨਾਲ ਤੁਹਾਨੂੰ ਪਤਾ ਉੱਥੇ ਮੰਡੀ ਆ, ਲੋਕਾਂ ਦੀ ਕਾਫੀ ਰਿਕੁਆਇਰਮੈਂਟ ਆ ਕਿ ਸਾਨੂੰ ਇੱਥੇ ਕਮਰਸ਼ੀਅਲ ਪਲਾਟ ਆ, ਜਿਹਦੇ ਵਿੱਚ ਅਸੀਂ ਬੇਸਮੈਂਟ ਬਣਾ ਕੇ ਬਕਾਇਦਾ ਉੱਥੇ ਵਧੀਆ ਤਰੀਕੇ ਨਾਲ ਆਪਣਾ SCO ਚਲਾ ਸਕੀਏ, ਸ਼ਾਪ ਕਮ ਆਫਿਸ ਖੋਲ੍ਹ ਸਕੀਏ। ਪਿੱਛੇ ਰਿਹਾਇਸ਼ੀ ਪਲਾਟ ਵੀ ਹੈਗੇ ਆ। ਬਟ ਤੁਸੀਂ ਸਾਰੇ ਜਾਣਦੇ ਹੋ ਕਿ ਉਸ ਪ੍ਰਾਪਰਟੀ ਨੂੰ ਜਿਹੜੇ 4 ਕਿੱਲੇ ਨੇ, 3.75 ਕਿੱਲੇ, ਸ਼ਹਿਰ ਦੇ ਬਿਲਕੁਲ ਮਿਡ ਦੇ ਵਿੱਚ 3.75 ਕਿੱਲੇ ਦੀ ਜਿਹੜੀ ਜ਼ਮੀਨ ਆ, ਜਿਹੜੀ ਕਿ ਬਹੁਤ ਕਰੋੜੀ ਜ਼ਮੀਨ ਆ, ਸੋ ਉਹਨੂੰ ਛੱਪੜ ਦਾ ਰੂਪ ਧਾਰਨ ਕਰਨ ਲਈ ਉਹਦੇ ਵਿੱਚ ਕੂੜਾ ਸਿੱਟ ਕੇ, ਉਹਦੇ ਵਿੱਚ ਨਾਲ ਇੱਕ ਪ੍ਰਾਈਵੇਟ ਗਊਸ਼ਾਲਾ ਦਾ ਗੰਦ ਮੰਦ ਮੂਤ ਮਤਰਾਲਾ ਜਿਹੜਾ ਪਾ ਕੇ, ਉਹਨੂੰ ਐਸ ਹਿਸਾਬ ਨਾਲ ਉਸ ਪ੍ਰਾਪਰਟੀ ਨੂੰ ਐਕਵਾਇਰ ਕੀਤੀ। ਪ੍ਰਾਪਰਟੀ ਜਿਹੜੀ Improvement Trust ਨੇ ਐਕਵਾਇਰ ਕੀਤੀ 2006 ਦੇ ਵਿੱਚ, ਅਸੀਂ ਮਾਲਕ ਆ ਉਹਦੇ, ਟਰੱਸਟ ਉਹਦਾ ਮਾਲਕ ਆ। ਸੋ ਉਸ ਪ੍ਰਾਪਰਟੀ ਨੂੰ ਬੁਰੀ ਤਰ੍ਹਾਂ ਜਿਹੜਾ ਤਹਿਸ ਨਹਿਸ ਕਰਨ ਦੇ ਲਈ ਇਹਨਾਂ ਨੇ ਕੁਝ ਗਿਣੇ ਮਿਣੇ ਲੋਕ ਨੇ ਜੀ ਸ਼ਹਿਰ ਦੇ, ਉਹਦੇ ਵਿੱਚ ਕਈ ਸਾਰੇ ਕਮੇਟੀ ਦੇ ਵਿੱਚ ਵੀ ਪ੍ਰਧਾਨ ਦੀ ਪੋਸਟ ਤੇ ਰਹੇ ਨੇ, ਕਈ ਸਾਰੇ ਕਮੇਟੀ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਜਾਣਬੁੱਝ ਕੇ, ਹੁਣ ਵੀ ਉੱਥੇ ਅਸੀਂ ਜਾ ਕੇ ਆਏ ਹਾਂ, ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਸਾਰੇ ਮੀਡੀਆ ਵਾਲੇ ਭਰਾਵਾਂ ਨੂੰ ਵੀ ਦਊਂਗਾ, ਕੂੜੇ ਦੇ ਅੰਬਾਰ ਲਾਏ ਹੋਏ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਟਰੱਸਟ ਦੀ ਸਾਰੀ ਟੀਮ ਨੇ ਮੌਕਾ ਦੇਖਣ ਆਉਣਾ, ਸੋ ਉਹਨਾਂ ਨੇ ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਟਰਾਲੀਆਂ ਭਰਾ ਕੇ ਫਟਾਫਟ ਸਫਾਈ ਕਰਨ ਲੱਗ ਪਏ। ਸੋ ਬੜੀ ਹੈਰਾਨੀਜਨਕ ਅੱਜ ਸਥਿਤੀ, ਜਦੋਂ ਅੱਜ ਸਵੇਰੇ ਮੇਰੇ ਡਿਪਾਰਟਮੈਂਟ ਦਾ ਜਿਹੜਾ ਸੇਵਾਦਾਰ ਆ ਅਵਤਾਰ ਸਿੰਘ ਜੀ ਔਰ ਅਮਰਜੀਤ ਸਿੰਘ ਜੀ, ਜਦੋਂ ਸਾਡੇ ਅਕਾਊਂਟੈਂਟ ਸਾਹਿਬ ਨੇ, ਅਸੀਂ ਬਜਟ ਪਾਸ ਕਰਨਾ ਸੀ ਕਿਉਂਕਿ ਸਾਨੂੰ ਪੈਸੇ ਆਏ ਆ, ਅਸੀਂ ਉਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਜਦੋਂ ਅੱਜ ਇਹਨਾਂ ਨੇ ਕੋਈ ਫਾਈਲ ਮੰਗਾਉਣ ਦੇ ਲਈ, ਬਜਟ ਦੀ ਪੁਰਾਣੀ ਫਾਈਲ ਇੱਕ ਮੰਗਾਉਣ ਦੇ ਲਈ ਸਾਡੇ ਪੁਰਾਣੇ ਦਫ਼ਤਰ ਜਿਹੜਾ ਕਿ ਪੰਡੋਰੇ ਮਹੱਲੇ ਸ਼ਮਸ਼ਾਨ ਘਾਟ ਦੇ ਕੋਲ ਸਾਹਮਣੇ ਹੈਗਾ ਟੈਂਕੀ ਦੇ ਨਾਲ ਜੀ। ਸੋ ਉੱਥੇ ਜਦੋਂ ਇਹਨਾਂ ਨੇ ਦਫ਼ਤਰ ਜਾ ਕੇ ਖੋਲ੍ਹ ਕੇ ਦੇਖਿਆ ਤੇ ਉੱਥੇ ਬੜੇ ਹੈਰਾਨੀਜਨਕ ਹਾਦਸੇ ਹੋਏ ਜੀ। ਅੰਦਰ ਦਫ਼ਤਰ ਦੇ ਭੰਨ ਤੋੜ, ਟੂਟੀਆਂ ਭੰਨ ਕੇ ਅੰਦਰ ਸਿੱਟੀਆਂ, ਜਲੋ ਜਲ ਕੀਤਾ। ਸਭ ਤੋਂ ਹੈਰਾਨੀਜਨਕ ਗੱਲ ਕਿ ਇਸ ਚੋਰੀ ਦੇ ਵਿੱਚ ਸਾਰਾ ਰਿਕਾਰਡ Improvement Trust ਦਾ ਲੈ ਗਏ, ਕੱਲੀਆਂ ਫਾਈਲਾਂ ਖਿਲਾਰਤੀਆਂ, ਸਾਰਾ ਵਿੱਚੋਂ ਸਾਡੀਆਂ ਜਿੰਨੀਆਂ ਉਹਦੇ ਵਿੱਚ ਪੁਰਾਣੀਆਂ ਕੈਸ਼ ਬੁੱਕਾਂ, ਪੀਐਫ ਲੈਜ਼ਰਾਂ, ਐਮਬੀਆਂ, ਵਿਕਾਸ ਦੇ ਕੰਮਾਂ ਦੇ ਰਜਿਸਟਰ, ਪੈਨਸ਼ਨ ਕੰਟਰੀਬਿਊਸ਼ਨ ਵਾਊਚਰ ਫਾਈਲਾਂ, ਪੁਰਾਣੀਆਂ ਟੈਂਡਰ ਫਾਈਲਾਂ, ਸੇਲ ਫਾਈਲਾਂ, ਏਸੀ, ਪੱਖਾ, ਲੱਕੜ ਦੀ ਅਲਮਾਰੀ, ਖਾਸ ਕਰਕੇ ਚੋਰ ਲੱਕੜ ਦੀ ਅਲਮਾਰੀ ਲੈ ਕੇ ਗਏ ਜਿਹਦੇ ਵਿੱਚ ਰਿਕਾਰਡ ਪਿਆ ਸੀ ਸਾਡਾ ਸਾਰਾ। ਲੋਹੇ ਦੀਆਂ ਅਲਮਾਰੀਆਂ ਦੇ ਵਿੱਚੋਂ ਰਿਕਾਰਡ ਕੱਢ ਕੇ, ਪਾੜ ਕੇ, ਉਹਨੂੰ ਪਾਣੀ ਦੇ ਵਿੱਚ ਨਸ਼ਟ ਕਰਕੇ ਫਾਈਲਾਂ ਕੱਲੀਆਂ ਉੱਥੇ ਖਿਲਾਰ ਦਿੱਤੀਆਂ ਗਈਆਂ। ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਚੋਰੀ ਆ। ਇਹ ਚੋਰੀ ਨਹੀਂ ਬਲਕਿ ਬੁਖਲਾਹਟ ਆ ਉਹਨਾਂ ਲੀਡਰਾਂ ਦੀ ਜਿਹੜੇ ਇਹਨਾਂ 4 ਕਿੱਲਿਆਂ ਨੂੰ ਦੱਬਣ ਦੀ ਸਾਜ਼ਿਸ਼ ਕਰ ਰਹੇ ਸੀ। ਔਰ ਮੈਂ ਬੜੀ ਨਿਮਰਤਾ ਨਾਲ ਇਹ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਤੋਂ ਡਰ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਸੀ ਕਿ ਕਿਸੇ ਨਾ ਕਿਸੇ ਤਰੀਕੇ Improvement Trust ਦੇ ਪੈਸਿਆਂ ਨੂੰ ਰੋਕਿਆ ਜਾਵੇ। ਇਹ ਕੁਝ ਇੱਕ ਅਫਸਰਾਂ ਦੇ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਬੜਾ ਸਾਨੂੰ ਖੱਜਲ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਅਕਾਲ ਪੁਰਖ, ਤੁਹਾਨੂੰ ਪਤਾ ਵੀ ਸੱਚਾਈ ਨੂੰ ਤੁਸੀਂ ਪਰੇਸ਼ਾਨ ਕਰ ਸਕਦੇ ਹੋ ਪਰ ਸੱਚ ਕਦੀ ਦਬਦਾ ਨਹੀਂ ਹੁੰਦਾ। ਸੋ ਜਿਹੜੀ ਸੱਚਾਈ ਸੀ, ਜ਼ਮੀਨ ਸਾਡੀ ਆ, ਅਸੀਂ ਐਕਵਾਇਰ ਕੀਤੀ ਆ, ਸਰਕਾਰ ਨੂੰ ਅਸੀਂ ਉਹਦੇ ਪੈਸੇ ਦਿੱਤੇ ਆ। ਸੋ ਸਰਕਾਰ ਨੇ ਸਾਨੂੰ ਉਸ ਸਕੀਮ ਨੂੰ, ਲੋਕਾਂ ਦੀ ਜਿਹੜੀ ਮੰਗ ਸੀਗੀ ਕਿ ਇੱਥੇ ਇੱਕ ਅਪਰੂਵਡ ਜਿਹੜੀ ਸਰਕਾਰੀ ਕਲੋਨੀ ਹੋਵੇ ਜਿਹਦੇ ਵਿੱਚ ਸਾਰੀਆਂ ਹੀ ਅਪਰੂਵਲਾਂ ਹੋਣ, ਸੋ ਉਹ ਕਲੋਨੀ ਦੀ ਡਿਵੈਲਪਮੈਂਟ ਕਰਨ ਦੇ ਲਈ ਅਸੀਂ ਹੁਣ ਇਹਨਾਂ ਨੂੰ ਪਤਾ ਸੀ ਕਿ ਅਸੀਂ ਜਿਹੜੀ ਉਹਦੀ ਬੋਲੀ ਲਾਉਣ ਜਾ ਰਹੇ ਸੀ, ਅਸੀਂ ਉਹਦੀ ਈ-ਆਕਸ਼ਨ ਕਰਨ ਜਾ ਰਹੇ ਸੀ। ਉਸ ਤੋਂ ਪਹਿਲਾਂ ਜਿਹੜੇ ਚੁਣਿੰਦਾ ਸ਼ਹਿਰ ਦੇ ਗਿਣੇ ਚੁਣੇ ਲੀਡਰਾਂ ਦੀ ਜਿਹੜੀ ਮਿਲੀ ਭੁਗਤ ਕਰਕੇ ਜਿਹੜੀ ਇਹ ਚੋਰੀ ਕਰਾਈ ਗਈ ਹੈ। ਲੀਡਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਸ਼ਹਿਰ ਦੇ ਵਿੱਚ NRI ਬੰਦਿਆਂ ਦੀਆਂ ਪ੍ਰਾਪਰਟੀਆਂ ਦੱਬਦਾ, ਕਿਹੜਾ ਸਰਕਾਰੀ ਸ਼ਹਿ ਦੇ ਉੱਤੇ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀਆਂ ਨੂੰ ਉਹਨੇ ਅੱਜ ਤੱਕ ਦੱਬਿਆ, ਚਾਹੇ ਉਹ ਵਕਫ ਬੋਰਡ ਦੀ ਜ਼ਮੀਨ ਹੋਵੇ, ਚਾਹੇ ਉਹ ਕਿਸੇ NRI ਦੀ ਪਲਾਟ ਨੂੰ ਦੱਬ ਕੇ ਉੱਥੇ ਬਿਲਡਿੰਗ ਖੜ੍ਹੀ ਕਰਨ ਦੀ ਗੱਲ ਹੋਵੇ, ਸੋ ਚਾਹੇ ਉਹ ਲੋਕਾਂ ਦੇ ਸ਼ੋਰੂਮਾਂ ਨੂੰ ਬੰਦ ਕਰਾ ਕੇ ਆਪਣਾ ਜਿਹੜਾ ਮਾਲ ਆ ਉਹਨੂੰ ਸੈੱਟ ਕਰਨ ਦੀ ਗੱਲ ਹੋਵੇ। ਸੋ ਇਹ ਬੜਾ, ਮਤਲਬ ਮੈਂ ਕਹਿੰਦਾ ਮੰਦਭਾਗਾ ਆ। ਔਰ ਉਹਨਾਂ ਲੀਡਰਾਂ ਦੀ ਬਦੌਲਤ ਜਿਹੜੇ ਪੰਜ ਚਾਰ ਆਪਣੇ ਆਪ ਨੂੰ ਸ਼ਹਿਰ ਦੇ ਮਾਲਕ ਬਣੀ ਬੈਠੇ ਨੇ, ਉਹਨਾਂ ਦਾ ਭੁਲੇਖਾ। ਸੋ ਇਹ ਲੋਕ ਬੜੇ, ਮਤਲਬ ਲੋਕਾਂ 'ਚ ਬੜੀ ਤਾਕਤ ਹੁੰਦੀ ਹੈ। ਸੋ ਲੋਕ ਲੀਡਰ ਬਣੋ, ਨਾ ਕਿ ਚੋਰ ਲੀਡਰ ਬਣੋ। ਸੋ ਇਹ ਜਿਹੜੀ ਚੋਰੀ ਆ, ਬੜੀ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਔਰ ਇੰਪਰੂਵਮੈਂਟ ਟਰਸਟ ਦੀ ਕਲੋਨੀ ਨੂੰ ਡਿਵੈਲਪ ਹੋਣ ਤੋਂ ਰੋਕਣ ਦੇ ਲਈ ਜਿਹੜੀ ਕਰਵਾਈ ਗਈ ਹੈ। ਸੋ ਮੈਂ ਹੁਣੇ ਅਸੀਂ ਅੱਜ ਕਰੀਬ 27 ਅਕਤੂਬਰ 2025, ਸਮਾਂ ਦੁਪਹਿਰ 2:30 ਵਜੇ, ਮੇਰੇ ਨਾਲ ਮੇਰੀ ਸਮੁੱਚੀ ਸਾਰੇ ਸਾਡੇ ਅਫਸਰ ਸਾਹਿਬਾਨ, ਸਾਡੀ ਸਾਰੀ ਟੀਮ ਜਿਹੜੀ ਆ, ਅਸੀਂ ਜਾ ਕੇ ਮੌਕਾ ਦੇਖ ਕੇ ਆਏ ਆ। ਉਹਨਾਂ ਦੇ ਮੈਂ ਤੁਹਾਨੂੰ ਸਾਰੇ ਸ਼ਾਟ ਜਿਹੜੇ ਆ, ਸਾਰੀ ਵੀਡੀਓ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੰਦਾ। ਸੋ ਜਦੋਂ ਅਸੀਂ ਜਾ ਕੇ ਦੇਖਿਆ ਤੇ ਅਸੀਂ ਬੜੇ ਹੈਰਾਨ ਹੋਏ ਜੀ, ਇੱਕ ਵੀ ਕਾਗਜ਼ ਨਹੀਂ ਛੱਡਿਆ ਉੱਥੇ, ਇੱਕ ਵੀ ਕਾਗਜ਼। ਪਰ ਮੈਂ ਉਹਨਾਂ ਲੀਡਰਾਂ ਨੂੰ ਦੱਸਣਾ ਚਾਹੁੰਦਾ ਜੀ ਕਿ ਮੈਨੂੰ ਤੁਹਾਡੀ ਕਰਤੂਤ ਦਾ ਪਤਾ ਸੀ, ਮੈਨੂੰ ਪਤਾ ਸੀ ਤੁਸੀਂ ਬੁਖਲਾਏ ਹੋਏ ਹੋ ਔਰ ਇਹ ਕਲੋਨੀ ਡਿਵੈਲਪ ਹੋ ਕੇ ਰਹੂਗੀ ਔਰ ਪੂਰਾ ਰਿਕਾਰਡ ਜਿਹੜਾ ਕਲੋਨੀ ਨੂੰ ਡਿਵੈਲਪ ਕਰਨ ਵਾਲਾ ਉਹ ਅਸੀਂ ਸਾਂਭਿਆ ਹੋਇਆ, ਅਸੀਂ ਪਹਿਲੇ ਚੁਕਾ ਲਿਆ ਸੀ ਉਹ ਇੱਕ ਅਲਮਾਰੀ ਜਿਹੜਾ ਹੁਣ ਦਾ ਅਸੀਂ ਇਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਮੈਨੂੰ ਪਤਾ ਸੀ ਇਹਨਾਂ ਦੀਆਂ ਕਰਤੂਤਾਂ ਦਾ ਕਿ ਇਹ ਬੁਖਲਾਏ ਹੋਏ ਨੇ, ਇਹ ਪਾਗਲ ਹੋਏ ਫਿਰਦੇ ਨੇ, ਕਦੇ ਉੱਥੇ ਇਹ ਗਊਸ਼ਾਲਾ ਦਾ ਪਾਣੀ ਪਵਾ ਰਹੇ ਆ। ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸਾਰੇ ਤੁਸੀਂ ਮੀਡੀਆ ਵਾਲੇ ਭਰਾ ਬੈਠੇ ਹੋ, ਤੁਸੀਂ ਕੋਈ ਪਲਾਟ ਅਕਵਾਇਰ ਕੀਤਾ ਹੋਵੇ, ਤੁਸੀਂ ਕੋਈ ਪਲਾਟ ਮੁੱਲ ਲਿਆ ਹੋਵੇ, ਉਹਦੇ ਵਿੱਚੋਂ ਤੁਹਾਡੀ ਸਹਿਮਤੀ ਤੋਂ ਬਿਨਾਂ ਕੋਈ ਸੀਵਰ ਪਾਈਪ ਪਾ ਸਕਦਾ ਜੀ? ਕੋਈ ਵੱਡੇ ਵੱਡੇ ਐਡੇ ਐਡੇ ਸੀਵਰ ਦੇ ਪਾਈਪ ਲੰਘਾ ਸਕਦਾ? ਇਹਨਾਂ ਨੇ ਇੱਕ ਆਪਣੇ ਯਾਰ ਨੂੰ ਪਿੱਛੇ, ਇੱਕ ਪ੍ਰਾਈਵੇਟ ਕਲੋਨਾਈਜ਼ਰ ਨੂੰ, ਉਹਦੀ ਕਲੋਨੀ ਨੂੰ ਫਾਇਦਾ ਦੇਣ ਲਈ ਇੰਪਰੂਵਮੈਂਟ ਟਰਸਟ ਦੀ ਕਲੋਨੀ ਦੇ ਵਿੱਚੋਂ, ਇੰਪਰੂਵਮੈਂਟ ਟਰਸਟ ਦੀ ਪ੍ਰਾਪਰਟੀ ਦੇ ਵਿੱਚੋਂ ਸ਼ਰੇਆਮ ਜਿਹੜਾ ਇਹਨਾਂ ਨੇ ਸੀਵਰ ਪਵਾ ਦਿੱਤਾ ਗਿਆ। ਕੋਈ ਪਰਮਿਸ਼ਨ ਨਹੀਂ ਲਈ, ਕੋਈ ਦੱਸਿਆ ਨਹੀਂ, ਕੋਈ ਪੁੱਛਿਆ ਨਹੀਂ। ਔਰ ਇੰਪਰੂਵਮੈਂਟ ਟਰਸਟ ਦੀ ਪ੍ਰਾਪਰਟੀ ਨੂੰ ਇੱਕ ਛੱਪੜ ਦਾ ਰੂਪ ਧਾਰਨ ਕੀਤਾ ਗਿਆ ਔਰ ਜਾਣਬੁੱਝ ਕੇ ਉੱਥੇ ਸ਼ਹਿਰ ਦਾ ਜਿਹੜਾ ਗੰਦਗੀ ਆ, ਜਿਹੜਾ ਕੂੜਾ, ਉਹ ਸੁਟਾ ਕੇ ਉਹਨੂੰ ਲੋਕਾਂ ਦੇ ਸਾਹਮਣੇ ਉਸ ਪ੍ਰਾਪਰਟੀ ਨੂੰ ਐਦਾਂ ਦਿਖਾਇਆ ਗਿਆ ਕਿ ਬਸ ਇਹਦਾ ਤਾਂ ਕੋਈ ਵਾਲੀ ਵਾਰਸ ਹੀ ਨਹੀਂ, ਇਹ ਤਾਂ ਵਾਧੂ ਪਈ ਆ, ਕਿਉਂਕਿ ਇਹ ਐਦਾਂ ਹੀ ਪਹਿਲਾਂ ਉਹਨੂੰ ਕਬਜ਼ੇ 'ਚ ਲੈਂਦੇ ਨੇ, ਪਹਿਲਾਂ ਐਦਾਂ ਹੀ ਰੋਲਦੇ ਨੇ ਪ੍ਰਾਪਰਟੀ ਨੂੰ, ਚਾਹੇ ਕਿਸੇ NRI ਨੂੰ ਰੋਲਣ ਦੀ ਗੱਲ ਹੋਵੇ, ਚਾਹੇ ਕਿਸੇ ਵਕਫ ਬੋਰਡ ਦੀ ਜ਼ਮੀਨ ਨੂੰ ਰੋਲਣ ਦੀ ਗੱਲ ਹੋਵੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਨਾਂ ਲੀਡਰਾਂ ਦੀ ਗੱਲ ਕਰਦਾ। ਇਹ ਨਾ ਤਾਂ ਕਿਸੇ ਪਾਰਟੀ ਦੇ ਸਕੇ ਨੇ ਔਰ ਨਾ ਇਹ ਕਿਸੇ ਸ਼ਹਿਰ ਦੇ ਸਕੇ ਨੇ ਔਰ ਨਾ ਹੀ ਕਿਸੇ ਸ਼ਹਿਰ ਵਾਸੀ ਦੇ ਸਕੇ ਨੇ। ਸੋ ਤੁਸੀਂ ਸਾਰੇ ਭਰਾ ਆਏ ਹੋ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂ